ਉਹ ਯਾਰ ਆਹ ਕੌਣ ਹੈ ਯਾਰ? ਕਮਾਲ ਹੈ ਯਾਰ। ਹੈਂ? ਇਹ ਤਾਂ ਯਾਰ ਮੈਨੂੰ ਲੱਗਦਾ ਕੋਈ ਫੇਟ ਫੂਟ ਮਾਰ ਗਿਆ ਗੱਡੀ ਗੁੱਡੀ ਵਾਲਾ। ਹੈਂ? ਉਹ ਬਾਈ, ਆ ਪਤਾ ਲੱਗਿਆ ਕੋਈ ਕੁਛ, ਕੀ ਗੱਲ ਹੋ ਗਈ ਆ ਢਾਬੇ ਵਾਲਾ? ਆ ਢਾਬੇ ਵਾਲੇ ਨੂੰ ਵੀ ਪਤਾ, ਢਾਬੇ ਵਾਲਾ ਯਾਰ।
ਗੱਲ ਹੋ ਗਈ?
ਪੰਜਾਬੀ ਢਾਬੇ ਵਾਲਾ ਵੀ ਨਹੀਂ ਆਇਆ ਕੋਈ ਪੁਲਿਸ ਵਾਲੇ ਤੋਂ ਪਹਿਲਾਂ। ਹਾਂ ਬਾਈ।
ਆ ਕੀ ਹੋ ਗਿਆ?
ਬਾਈ।
ਇਹ ਤੁਹਾਡੀ ਵਜ੍ਹਾ ਨਾਲ ਆ ਗੱਡੀ ਕੋਲੇ ਖੜਾ ਹੈ।
ਜਨਾਬ, ਮੇਰੀ ਗੱਲ ਸੁਣੋ ਜੀ, ਗੱਡੀ ਕਰਕੇ ਨਹੀਂ ਹੋਇਆ ਜੀ ਇਹ। ਇਹ ਟਰੱਕ ਡਰਾਈਵਰ ਦਾ ਕੋਈ ਕਸੂਰ ਨਹੀਂ, ਠੀਕ ਹੈ?
ਕਸੂਰ ਹੈ ਕਾਹਤੋਂ ਨਹੀਂ? ਤੁਹਾਡਾ ਸਾਰੇ ਕਸੂਰ ਆ।
ਬਾਈ, ਮੈਂ ਤੁਹਾਨੂੰ ਢਾਬੇ ਵਾਲੇ ਕੋਲ ਲੈ ਜਾਂਦਾ।
ਤੂੰ ਢਾਬੇ ਵਾਲੇ ਕੋਲੇ ਬਾਅਦ ਚ ਲੈ ਕੇ ਜਾਈਂ, ਪਹਿਲਾਂ ਮੈਨੂੰ ਐਂ ਦੱਸ, ਇਹ ਬੰਦਾ ਕਿਉਂ ਮਾਰਿਆ ਤੇ ਕਿਵੇਂ ਮਾਰਿਆ?
ਬਾਈ ਜੀ, ਉਹ ਗੱਡੀ ਖੜੀ ਹੈ ਬਹੁਤ ਟਾਈਮ ਦੀ।
ਅੱਛਾ।
ਉਹ ਗੱਡੀ ਖੜੀ ਹੈ, ਉਹ ਗੱਡੀ ਖੜੀ ਹੈ, ਕੋਈ ਇਹਨੂੰ ਫੇਟ ਫੂਟ ਮਾਰ ਕੇ ਭੱਜ ਗਿਆ।
ਦੇਖ।
ਸਾਡੀ ਤਾਂ ਗੱਡੀ ਆ ਹੈ ਬਾਈ।
ਉਹ ਇੱਧਰ ਗੱਲ ਸੁਣ ਭਰਾ ਮੇਰਿਆ।
ਹਾਂ।
ਉਹ ਤੁਹਾਡੇ ਵਰਗੇ ਡਰਾਈਵਰ ਬਥੇਰੇ ਦੇਖੇ ਆ, ਬੱਤੀਆਂ ਕ੍ਰਾਸ ਕਰ ਜਾਂਦੇ ਹੈਗੇ, ਦੇਂਦੇ ਵੀ ਨਹੀਂ, 10 ਮਿੰਟ ਵੀ ਨਹੀਂ ਖੜਾ ਜਾਂਦਾ, 2 ਸਕਿੰਟ।
ਜਨਾਬ, ਕਮਾਲ ਕਰੀ ਜਾਂਦੇ ਹੋ ਯਾਰ, ਅਸੀਂ ਡਰਾਈਵਰ ਇੰਨੇ ਮਾੜੇ ਥੋੜੀ ਹੈ। ਜਦੋਂ ਤੁਸੀਂ, ਮੇਰੀ ਗੱਲ ਸੁਣੋ, ਉਹ ਤੋਂ ਸਰਕਾਰ ਨੇ ਕਾਨੂੰਨ ਲਾਗੂ ਕਰਤੇ।
ਕੀ ਕਾਨੂੰਨ ਲਾਗੂ ਕਰਤਾ?
ਯਾਰ ਮੇਰੀ ਗੱਲ ਸੁਣੋ, ਆਹ ਬੰਦੇ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਪਏ ਨੂੰ ਯਾਰ।
ਅੱਛਾ।
ਜੇ ਅਸੀਂ ਟਰੱਕ ਵਾਲੇ ਚੱਕਦੇ ਆ ਤਾਂ ਵੀ ਮਾੜੇ ਆ ਯਾਰ, ਜੇ ਨਹੀਂ ਚੱਕਦੇ ਤਾਂ ਵੀ ਮਾੜੇ ਆ ਯਾਰ।
ਹਾਂ। ਤੂੰ ਹੈ ਕਿਹੜੇ ਪਾਸੋਂ ਸਹੀ, ਮੈਨੂੰ ਤੂੰ ਦੱਸ ਦੇ।
ਪਹਿਲਾਂ ਮੇਰੀ ਗੱਲ ਸੁਣੋ ਇੱਕ ਮਿੰਟ। ਸਾਡਾ ਆਹ ਗੱਡੀ ਮੇਰੀ ਹੈ, ਮੇਰੇ ਮਾਲਕ ਨੂੰ ਫੋਨ ਕਰ ਲਓ।
ਅੱਛਾ। ਹਾਂ, ਤੂੰ ਖੜਾ ਤੇ ਲਾਸ਼ ਵੀ ਤੇਰੀ ਗੱਡੀ ਕੋਲ ਹੀ ਪਈ ਹੈ ਨਾ।
ਗੱਡੀ ਕੋਲੇ ਪਈ ਹੈ ਯਾਰ, ਮੈਂ ਚੱਕਿਆ ਇਹਨੂੰ, ਸਾਂਭਿਆ।
ਕਿੱਥੋਂ ਸਾਂਭਿਆ? ਉਹ ਤਾਂ ਮਰਿਆ ਪਿਆ।
ਮੇਰੀ ਮੇਰੀ ਗੱਲ ਸੁਣੋ ਇੱਕ ਮਿੰਟ। ਮੈਂ ਚਾਹ ਢਾਬੇ ਵਾਲੇ ਤੇ ਚਾਹ ਪੀਣ ਗਿਆ ਸੀ, ਆਪਣਾ ਭਰਾ ਆ ਨਿਊ ਪੰਜਾਬੀ ਢਾਬੇ ਵਾਲੇ ਕੋਲ ਮੈਂ ਜਦੋਂ ਵੀ ਆਉਣਾ।
ਅੱਛਾ। ਯਾਰ ਕੋਈ ਢਾਬਾ।
ਇੱਕ ਜਨਾਬ, ਗੱਲ ਸੁਣੋ ਇੱਕ ਮਿੰਟ।
ਅੱਛਾ, ਤੇਰੀ ਵੀ ਸੁਣੀ ਜਾਵਾਂ ਮੈਂ?
ਰੌਲਾ ਹਾਂ ਦਬਾਓ ਨਾ, ਦਬਾਉਣ ਦੀ ਕੋਸ਼ਿਸ਼ ਨਾ ਕਰੋ। ਆਡਾ ਭਰਾ ਹੈ ਆਪਣਾ, ਛੋਟੇ ਗੁੰਦੇ ਨੇ ਖੜਾ ਮੈਂ ਢਾਬੇ ਵਾਲੇ ਤੁਹਾਡੇ ਨਾਲ ਗੱਲਬਾਤ ਕਰਵਾ ਆਉਣਾ ਮੈਂ, ਠੀਕ ਹੈ?
ਕਿਹੜੇ ਪਾਸੋਂ ਦਬਾਇਆ ਤੈਨੂੰ ਮੈਂ?
ਮੈਂ ਚਾਹ ਪੀਣ ਓਏ ਖੜਾ ਇੱਕ ਮਿੰਟ, ਤੂੰ ਭੈਣ ਦੀ ਦੱਸ।
ਉਹ ਚੱਲ ਤੂੰ ਗੱਲ ਕਰਵਾ, ਚੱਲ ਇੱਧਰ ਗੱਲ ਕਰ, ਗਾਲ ਨਾ ਕੱਢ।
ਹਾਂ, ਤੂੰ ਹੱਥ ਕਿਵੇਂ ਬੰਨਾ ਗਲਤ? ਤੂੰ ਹੱਥ ਕਿਵੇਂ ਬੰਨਾ ਗਲਤੀ ਯਾਰ?
ਤੂੰ ਇੱਧਰ ਆ, ਤੂੰ ਇੱਧਰ ਜਾ ਕੇ ਗੱਲ ਕਰ।
ਚਾਰ ਗੱਡੀਆਂ ਸਾਡੇ ਕੋਲੇ ਗੱਡੀਆਂ ਮੇਰੀ ਹਾਂ, ਟਰਾਂਸਪੋਰਟ ਹੈ ਮੇਰੀ।
ਤੂੰ ਬਣਿਆ ਫਿਰਦਾ ਵੱਡਾ ਤੂੰ, ਜਿੱਡੀ ਮਰਜ਼ੀ ਟਰਾਂਸਪੋਰਟ ਭਾਵੇਂ 50 ਗੱਡੀਆਂ ਦਾ ਮਾਲਕ ਹੋਵੇਂ ਤੂੰ।
ਤੂੰ ਚੱਲ ਯਾਰ, ਤੂੰ ਗਲਤ ਹੱਥ ਨਾ ਬਾਈ, ਤੂੰ ਹੱਥ ਨਾ ਲਾ।
ਚੱਲ ਇੱਧਰ ਚੱਲ ਤੂੰ।
ਚੱਲ ਕਿਵੇਂ ਤੂੰ ਗੱਲ ਸੁਣਾ, ਤੂੰ ਤਨਖਾਹ ਕਿੰਨੀ ਤੇਰੀ?
ਹੱਥ ਲਾਉਣ ਨੂੰ ਕੀ ਕਰ ਦੇਂਗਾ ਤੂੰ? ਤੂੰ ਯਾਰ ਤੂੰ ਕੌਣ ਹੁੰਨਾ ਮੇਰੀ ਤਨਖਾਹ ਪੁੱਛਣ ਵਾਲਾ?
ਤੇਰੀ ਤਨਖਾਹ ਕਿੰਨੀ ਹੈ? ਓਏ ਯਾਰ ਤੂੰ ਤੂੰ ਉਹ ਤੂੰ ਨਾ ਮਿੰਨਤਾਂ ਕਰੇਗਾ, ਮਿੰਨਤਾਂ ਤੂੰ।
ਕੌਣ ਹੁੰਨਾ ਤੂੰ ਮੇਰੀ ਤਨਖਾਹ ਪੁੱਛਣ ਵਾਲਾ ਤੂੰ? ਕਰੇਗਾ ਮਿੰਟਾਂ ਆ, ਤੇਰੇ ਵਰਗੇ ਕੱਟੀ ਨੂੰ ਬਥੇਰੇ ਦੇਖਿਆ।
ਹਾਂ, ਚੱਲ ਚੱਲ ਚੱਲ, ਆ ਜਾ ਓਏ।
ਚੱਲ ਤੂੰ ਉੱਥੇ
ਆ ਤੁਸੀਂ ਸਾਡੇ ਰੋਟੀਆਂ ਦੇ ਪਾਣ ਵਾਲੇ ਬੰਦੇ ਤੁਸੀਂ।
ਕੀ ਦੇਖ, ਕਿਹੜੀਆਂ ਰੋਟੀਆਂ ਦੇ ਤੂੰ ਮੈਨੂੰ ਘਰੇ ਆ ਕੇ ਥਾਲ ਲਾ ਕੇ ਜਾਂਦਾ।
ਹਾਂ, ਤੂੰ ਚੱਲ, ਹੱਥ ਨਾ ਹੋਵੇ ਤਾਂ ਵੱਡਾ ਥਾਣੇਦਾਰ ਹੈ, ਕਮਾਲ ਕਰਦਾ ਹੈ।
ਚੱਲ ਤੂੰ ਉੱਥੇ ਚੱਲ ਸਿੱਧਾ, ਵੱਡਾ ਬਣਿਆ ਫਿਰਦਾ।
ਤੂੰ ਹਿਸਾਬ ਨਾਲ ਗੱਲ ਕਰ।
ਉਹ ਤੂੰ ਬੈਠ ਯਾਰ ਉੱਥੇ, ਚੱਲ ਤੂੰ ਪਹਿਲਾਂ ਤਾਂ
ਓ ਗੱਲ ਸੁਣ ਮੇਰੀ, ਆ ਭਰਾ ਖੜੇ ਚਾਰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਯਾਰ ਖੜੇ ਰਹਿਣ ਦੇ।
ਤੁਸੀਂ ਨਾ ਪੁਲਿਸ ਵਾਲੇ ਹੋ, ਤੁਸੀਂ ਪੰਜਾਬ ਪੁਲਿਸ ਵਾਲੇ ਇਹਨਾਂ ਢਾਬਿਆਂ ਤੋਂ ਖਾ ਕੇ ਰੋਟੀ ਕੇ ਪੈਸੇ ਨਹੀਂ ਦਿੱਤੇ ਕਦੇ।
ਹਾਂ ਅੱਛਾ, ਓ ਯਾਰ ਗੱਲ ਕਰਾ ਤੂੰ, ਮੈਂ ਇਹਦਾ ਗੱਲ ਕਰਾ ਦੇ।
ਤੇਰੀ ਗੱਲ ਕਰਾ ਮੈਂ, ਤੂੰ ਆਇਆ ਯਾਰ, ਆਇਆ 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 ਆਇਆ।
ਤੇਰੀ ਤਨਖਾਹ ਕਿੰਨੀ ਹੈ?
ਪਹਿਲਾਂ ਮੇਰੀ ਗੱਲ ਜਨਾਬ, ਤੇਰੀ ਤਨਖਾਹ ਕਿੰਨੀ ਹੈ?
ਉਹ ਮੇਰੀ 55,000 ਹੈ ਯਾਰ, ਜਿੰਨੀ ਮਰਜ਼ੀ ਹੋਵੇ, ਤੂੰ ਕੌਣ ਹੁੰਦਾ?
ਹੌਲੀ ਬੋਲ ਯਾਰ, ਹੌਲੀ ਬੋਲ, ਹੌਲੀ ਬੋਲ।
ਮੈਂ ਅੱਛਾ ਠੀਕ ਹੈ,
ਢਾਬੇ ਤੇ ਬੈਠਾ ਹੈ, ਉੱਚੀ ਗੱਲ ਨਾ ਕਰ, ਹੌਲੀ ਬੋਲ। ਇਹਨਾਂ ਦਾ ਮਰੀਜ਼ ਹੈ, ਬਿਮਾਰ ਹੈ, ਠੀਕ ਹੈ ਨਾ? ਹੌਲੀ ਬੋਲ। ਪਹਿਲਾਂ ਮੇਰੀ ਤੇਰੀ ਤਨਖਾਹ ਕਿੰਨੀ ਹੈ?
ਮੈਂ ਦੇਖ ਮੈਂ ਮੇਰੀ ਯਾਰ ਜਿੰਨੀ ਮਰਜ਼ੀ ਹੋਵੇ, ਤੂੰ ਕੌਣ ਹੁੰਦਾ ਪੁੱਛਣ ਵਾਲਾ?
ਮਰਜ਼ੀ ਨਹੀਂ, ਤੇਰੀ ਤਨਖਾਹ ਕਿੰਨੀ ਹੈ? ਵੈਸੇ ਗੱਲ ਕਰਦੇ ਆਪਾਂ।
ਮੇਰੀ ਹੋਵੇ 40 50 ਹੋਵੇ, ਜਿੰਨੀ ਮਰਜ਼ੀ ਹੋਵੇ।
50,000 ਹੈ। ਮੈਂ ਕਾਕਾ ਜੀ ਇੱਕ ਗੱਡੀ ਤੋਂ ਥਾਣੇਦਾਰ ਸਾਹਿਬ 50,000 ਰੁਪਇਆ ਕਮਾਉਣਾ ਹੈ, 10 ਗੱਡੀਆਂ ਮੇਰੇ ਕੋਲੇ।
ਹਾਂ ਚੱਲ ਮੰਨ ਲਾ 50 ਹੈ। ਉਹ ਯਾਰ 50,000 ਕਮਾਉਣਾ, ਲੱਖ ਕਮਾਉਣਾ, ਤੁਹਾਨੂੰ ਮਾਰਨ ਦਾ ਤਾਂ ਨਹੀਂ ਕਿਸੇ ਨੂੰ ਹੱਕ।
ਮਾਰਨ ਕਿਹਨੇ ਮਾਰਿਆ? ਅੱਜ ਬਾਈ ਜੀ, ਜੀ, ਜੀਤ ਬਾਈ ਨੂੰ ਪੁੱਛਦਾ।
ਹਾਂ ਅੱਛਾ, ਫਿਰ ਲਾਸ਼ ਤਾਂ ਤੁਹਾਡੇ ਕੋਲੇ ਪਈ ਹੈ।
ਜੀਤ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ, ਮੈਨੂੰ ਇਹ ਦੱਸ, ਸੱਚੀ ਸੱਚੀ ਗੱਲ ਦੱਸੀ।
ਹਾਂਜੀ। ਹਾਂਜੀ।
ਮੈਂ ਤੇਰੇ ਕੋਲੇ ਚਾਹ ਪੀਣ ਆਇਆ ਸੀ।
ਹਾਂਜੀ।
ਚਾਹ ਪੀ ਕੇ ਗਿਆ ਨਾ?
ਹਾਂਜੀ, ਹਾਂਜੀ।
ਰੋਟੀ ਖਾ ਕੇ ਗਿਆ?
ਰੋਟੀ ਖਾ ਕੇ।
ਹਰ ਗੇੜੇ ਮੈਂ ਤੇਰੇ ਕੋਲੇ ਆਉਂਦਾ ਨਾ?
ਹਾਂਜੀ, ਹਾਂਜੀ।
ਮੈਨੂੰ ਤੂੰ ਇਹ ਦੱਸ ਵੀ ਇੱਥੋਂ ਮੈਂ ਗਿਆ, ਹੈ ਗੱਡੀ ਸਟਾਰਟ ਕੀਤੀ ਹੈ ਮੈਂ?
ਹਾਂਜੀ। ਨਹੀਂ ਕਰੀ।
ਇੱਥੇ ਕੋਈ ਗੱਡੀ ਦੇ ਫੇਟ ਮਾਰ ਕੇ ਗਿਆ ਨਾ?
ਹਾਂਜੀ, ਹਾਂਜੀ।
ਇਹਨੂੰ ਪੁੱਛ ਲਾ, ਫੇਟ ਕਿਹਨੇ ਮਾਰੀ ਆ, ਪੁੱਛ ਬਾਈ ਨੂੰ। ਤੂੰ ਮੇਰੇ ਤੇ ਚੜ ਕੇ ਆ ਗਿਆ ਯਾਰ।
ਮੈਂ ਤੇਰੇ ਜਦੋਂ ਦੇਖਿਆ ਹੀ ਤੈਨੂੰ ਆ, ਮੈਂ ਹੋਰ ਕਿਤੇ ਚੜੂੰਗਾ, ਹੋਰ ਕੋਈ ਹੈ ਆਸੇ ਪਾਸੇ?
ਉਹ ਯਾਰ ਤੂੰ ਆਹ ਬੰਦੇ ਨੂੰ ਪੁੱਛ ਲਾ ਬਾਈ, ਜਿਹੜੀ ਉਹ ਫੇਟ ਮਾਰੀ ਹੈ, ਮੈਂ ਮਾਰੀ ਹੈ? ਹੈ ਨਹੀਂ ਮਾਰੀ। ਤੂੰ ਆਹ ਬੰਦੇ ਨੂੰ ਪੁੱਛ ਲਾ, ਸਿੱਧਾ ਬੰਦਾ, ਸਿੰਪਲ ਬੰਦਾ ਯਾਰ।
ਹਾਂਜੀ, ਹਾਂਜੀ।
ਰੱਬ ਦੀ ਦਿੱਤੀ ਖਾਣ ਵਾਲਾ ਹੈ। ਬਾਈ, ਜਿਹੜੀ ਫੇਟ ਮਾਰੀ ਹੈ, ਮੈਂ ਮਾਰੀ ਆ ਉਹ?
ਤੂੰ ਕਿਸੇ ਤੋਂ ਹੀ ਫਸਾ ਯਾਰ।
ਤੁਸੀਂ ਪੈਸੇ ਭਾਲਦੇ ਹੋ ਬਾਈ। ਇੱਕ ਮਿੰਟ, ਇਹ ਬੰਦਾ ਕਹਿੰਦਾ ਜੀ
ਕਾਹਦੇ ਪੈਸੇ ਭਾਲਦੇ ਆ ਤੇਥੋਂ ਅਸੀਂ?
ਹਾਂਜੀ।
ਅਸੀਂ ਤਨਖਾਹ 50,000 ਰੁਪਏ ਤਨਖਾਹ ਹੈ। ਤੁਹਾਡੇ ਕੋਲੇ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਬਾਈ ਜੀ ਰੋਟੀ ਖਾਂਦੇ ਨੂੰ?
ਹਾਂਜੀ। ਵਾਹਵਾ ਚਿਰ ਹੋ ਗਿਆ ਜੀ, ਠੀਕ ਹੈ।
ਕਿਤੇ ਪੈਸੇ ਦੇ ਗਏ ਆ?
ਉਹ ਦੇ
ਇੱਕ ਮਿੰਟ, ਇੱਕ ਮਿੰਟ,
ਇਹ ਘੱਟ ਨਹੀਂ।
ਦੇ ਕੇ ਜਾਂਦੇ ਆ ਪੈਸੇ ਅਸੀਂ।
ਇੱਕ ਮਿੰਟ, ਬੋਲ ਨਾ ਤੂੰ, ਉਹ ਦੱਸੂਗਾ ਬਾਈ, ਡਰਨ ਦੀ ਲੋੜ ਨਹੀਂ।
ਇਹ ਜੀ ਘੱਟ ਹੀ ਦੇ ਕੇ ਜਾਂਦੇ, ਤੁਹਾਨੂੰ ਪਤਾ ਹੀ ਹੈ ਨਾ ਦਾ ਅਫਸਰਾਂ ਦਾ।
ਨਹੀਂ ਦੇ ਕੇ ਜਾਂਦੇ, ਉਹ ਕਹਿੰਦਾ ਘੱਟ ਦੇ ਕੇ ਜਾਂਦੇ ਆ।
ਓ ਯਾਰ ਬੈਠਾ ਰਹਿ ਤੂੰ।
ਘੱਟ।
ਹੈਂ ਬਾਈ, ਮੈਂ ਤੇਰਾ ਅੱਜ ਤੱਕ ਰੁਪਈਆ ਰੱਖਿਆ?
ਜਦੋਂ ਤੁਹਾਡੇ ਢਾਬਿਆਂ ਤੇ ਲੜਾਈ ਹੋਈ ਤੇ ਉਦੋਂ ਕੌਣ ਆਉਂਦੇ ਆ?
ਹਾਂਜੀ, ਹਾਂਜੀ।
ਜੀਤ ਬਾਈ, ਤੇਰੀ ਮੈਂ ਅੱਜ ਤੱਕ,
ਕੌਣ ਆਉਂਦੇ ਆਗੇ?
ਆਉਂਦੇ ਤਾਂ ਅਗਰ ਤੁਸੀਂ ਆਉਂਦੇ ਆ ਜੀ, ਆਉਂਦੇ ਉਦੋਂ ਆਉਂਦੇ ਆ ਜੀ।
ਇੱਕ ਮਿੰਟ, ਡਰਾ ਨਾ ਕਾਕਾ। ਬਾਈ ਜੀ, ਅੱਜ ਤੱਕ ਮੈਂ ਤੇਰਾ ਕੋਈ, ਹੌਲੀ ਬੋਲ ਯਾਰ, ਗੱਲ ਕੱਟ ਨਾ ਤੂੰ।
ਕਾਕਾ ਕੌਣ ਹੁੰਦਾ?
ਅੱਜ ਤੱਕ ਮੈਂ ਤੇਰਾ ਬਾਈ ਰੁਪਈਆ ਰੱਖਿਆ ਮੈਂ?
ਨਹੀਂ ਰੱਖਿਆ ਜੀ।
ਫੇਰ ਉਹ ਬੰਦਾ ਕਿਹੜਾ ਕਹਦੇ ਵੀ ਉਹਦਾ ਰੁਪਈਆ ਰੱਖਿਆ ਹੈ। ਠੀਕ ਹੈ, ਤੁਸੀਂ ਜਦੋਂ ਵੀ ਉਹਨਾਂ ਕੋਲ ਆਉਂਦੇ ਹੋ, ਕਿਤੇ ਚਾਹ ਪੀ ਕੇ, ਕਿਤੇ ਰੋਟੀ ਖਾ ਕੇ, ਕਿਤੇ ਪੈਕ ਕਰਾ ਕੇ ਲੈ ਕੇ, ਕਿਤੇ ਪੈਸੇ ਦੇ ਯਾਰ।
ਨਹੀਂ।
ਦੱਸੋ ਬਈ, ਤੁਸੀਂ ਮੇਰਾ ਕੋਈ ਰੁਪਿਆ ਰੱਖਿਆ?
ਹਾਂਜੀ, ਕਈ ਵਾਰੀ ਨਹੀਂ ਰੱਖਦੇ ਤੇ ਕਈ ਵਾਰੀ ਰੱਖ ਰੁਕ ਜਾਂਦੇ, ਚਲੋ ਉਹ ਵੀ ਮਦਦ ਕਰ
ਦੱਸੋ ਦੱਸੋ।
ਫਿਰ ਮੈਂ ਤਾਂ ਨਹੀਂ ਨਾ ਰੱਖਿਆ।
ਆਉਂਦੇ ਆ ਜੀ, ਕਈ ਵਾਰੀ ਗੇੜਾ ਗੂੜਾ ਮਾਰ ਜਾਂਦੇ ਨੇ।
ਕਈ ਹੋਣਗੇ, ਉਹ ਕਈ ਹੋਣਗੇ ਰੱਖਣ ਵਾਲੇ, ਮੈਂ ਰੱਖਿਆ?
ਠੀਕ ਹੈ। ਇਹ ਬਾਈ ਜੀ ਜਨਾਬ, ਮੈਨੂੰ ਬਾਈ ਇਹ ਦੱਸੋ ਵੀ ਇਹ ਬੰਦੇ ਸਾਡੇ ਨਾਲ ਕਰਦੇ ਆ ਧੱਕਾ, ਇਹ ਵੀ ਧੱਕਾ ਕਰਦੇ ਆ, ਕਾਨੂੰਨ ਵੀ ਧੱਕਾ ਕਰਦਾ ਹੈ।
ਹਾਂਜੀ, ਹਾਂਜੀ। ਠੀਕ ਹੈ।
ਹੁਣ ਸਾਨੂੰ ਤੂੰ ਇਹ ਗੱਲ ਦੱਸ ਵੀ ਜਿਹੜਾ ਕਾਨੂੰਨ ਇਹਨਾਂ ਨੇ ਲਾਗੂ ਕੀਤਾ ਹੈ ਵੀ ਜੇ ਕਿਸੇ ਤੋਂ ਐਕਸੀਡੈਂਟ ਹੁੰਦਾ ਹੈ, ਉਹ ਕਾਨੂੰਨ ਗਲਤ ਹੈ ਜਾਂ ਸਹੀ ਹੈ?
ਠੀਕ ਹੈ ਜੀ। ਹਾਂਜੀ। ਹਾਂਜੀ।
ਗਲਤ ਹੈ ਨਾ?
ਹਾਂਜੀ, ਹਾਂਜੀ।
ਤੁਸੀਂ ਇਹ ਦੱਸੋ, ਤੁਹਾਡੀ ਰੋਟੀ ਕਿੱਥੋਂ ਪੱਕਦੀ ਹੈ ਬਈ?
ਨਹੀਂ, ਟਰੱਕਾਂ ਤੋਂ ਬੰਦ ਟਰੱਕਾਂ ਵਾਲਿਆਂ ਤੋਂ।
ਤੁਹਾਡੀ ਰੋਟੀ ਕਿੱਥੋਂ ਪੱਕਦੀ ਹੈ? ਟਰੱਕਾਂ ਤੋਂ ਪੱਕਦੀ ਹੈ ਨਾ।
ਹਾਂਜੀ।
ਜੇ ਟਰੱਕਾਂ ਵਾਲਿਆਂ ਨੇ ਕੰਮ ਇੱਕ ਦਿਨ ਵੀ ਹੜਤਾਲ ਕੀਤੀ, ਪੈਟਰੋਲ ਡੀਜ਼ਲ ਬੰਦ ਹੋ ਗਿਆ ਨਾ, ਤੇ ਤੁਹਾਡਾ ਕੰਮ ਬੰਦ ਹੋਇਆ ਕਿ ਨਹੀਂ?
ਹਾਂਜੀ। ਬੰਦ। ਹਾਂਜੀ, ਬੰਦ।
ਇਹਨਾਂ ਦਾ ਕੰਮ ਹੀ ਬੰਦ ਹੋ ਗਿਆ।
ਬੰਦ ਹੋ ਗਿਆ ਕੰਮ ਤਾਂ ਕਿਸੇ ਦਾ ਵੀ ਨਹੀਂ ਬੰਦ ਹੋਇਆ।
ਠੀਕ ਹੈ, ਬੰਦ ਹੋਇਆ ਤੁਹਾਡਾ ਕੰਮ ਬੰਦ ਹੋ ਗਿਆ ਨਾ ਬਾਈ। ਤੇਰੀ ਤਨਖਾਹ ਕਿੰਨੀ ਹੈ? ਤੈਨੂੰ 2-3 ਹਜ਼ਾਰ ਰੁਪਏ ਦਿੰਦੇ ਹੋਣਗੇ।
ਹਾਂਜੀ, ਹਾਂਜੀ।
ਤੇਰਾ ਵੀ ਕੰਮ ਠੱਪ ਹੋ ਗਿਆ ਨਾ। ਆਹ ਗਰੀਬ ਦਾ ਬੰਦਾ ਕੰਮ ਵੀ ਠੱਪ ਹੋ ਗਿਆ ਜਨਾਬ। ਠੀਕ ਹੈ
ਕੰਮ ਕਿਸੇ ਦਾ ਠੱਪ ਨਹੀਂ ਹੁੰਦਾਗਾ। ਕਿੰਨੇ ਦਿਨ ਹੜਤਾਲ ਚੱਲੀ ਹੈ?
ਬਾਈ, ਇੱਕ ਮਿੰਟ ਖੜ ਜਾਓ, ਹੜਤਾਲ ਦੀ ਗੱਲ ਨਹੀਂ, ਇਹ ਥੋੜਾ ਵਹਿਮ ਹੈ, ਇਹ ਤੇਰਾ ਵਹਿਮ ਹੈ। ਮੇਰੀ ਵੀਡੀਓ ਬਣਾ ਤੂੰ ਯਾਰ। ਹੈਲੋ ਕਾਕਾ, ਵੀਡੀਓ ਬਣਾ। ਇਹ ਬੰਦਾ ਕਹਿੰਦਾ, ਪੰਜਾਬ ਪੁਲਿਸ ਵਾਲਾ ਬੰਦਾ ਕਹਿੰਦਾ ਵੀ ਟਰੱਕ ਵਾਲਿਆਂ ਕਰਕੇ ਅਸੀਂ ਕਹਿੰਦਾ ਜ਼ਿੰਮੇਵਾਰੀ ਲੈਂਦੇ ਆ ਵੀ ਟਰੱਕ ਵਾਲਿਆਂ ਕਰਕੇ ਜੇ ਸਾਡਾ ਕੰਮ ਖੜ ਜੇ, ਟਰੱਕ ਵਾਲਿਆਂ ਕਰਕੇ ਜੇ ਤੇਰਾ ਕੰਮ 1 ਮਿੰਟ 'ਚ ਪੂਰਾ ਹਿੰਦੁਸਤਾਨ ਬੰਦ ਹੋ ਜੂ ਕਾਕਾ ਜੀ। ਪਾਣੀ, ਤੇਲ, ਡੀਜ਼ਲ, ਪੂਰੀ ਗੱਲ ਸੁਣਨਾ ਮੇਰੀ,
ਪਹਿਲੀ ਗੱਲ ਤਾਂ ਨਾ ਮਾੜਾ ਜਿਹਾ ਹਿਸਾਬ ਨਾਲ ਬੋਲ, ਕਾਕਾ ਜੀ ਕੌਣ ਹੁੰਦੇ ਆ? ਇਹ ਨਾ ਦਿਮਾਗ ਦਿਮਾਗ ਟਿਕਾਣੇ ਰੱਖ ਕੇ ਗੱਲ ਕਰ ਤੂੰ ਜਿਹੜੀ ਕਰਨੀ ਹੈ।
ਪੂਰੀ ਗੱਲ ਸੁਣਨਾ ਮੇਰੀ ਇੱਕ ਮਿੰਟ। ਮੈਂ ਉਹਨੂੰ ਕੈਮਰੇ ਨੂੰ ਕਹਿ ਰਿਹਾ, ਮੈਂ ਕੈਮਰੇ ਨੂੰ ਕਹਿ ਰਿਹਾ ਮੈਂ, ਠੀਕ ਹੈ ਨਾ? ਤੈਨੂੰ ਸਾਰਾ ਕੁਝ ਦੱਸਦਾ। ਪੈਟਰੋਲ, ਡੀਜ਼ਲ, ਦੁੱਧ, ਜ਼ਰੂਰੀ ਵਸਤਾਂ ਜਿਹੜੀਆਂ ਬਾਹਰੋਂ ਆਉਂਦੀਆਂ, ਬਾਹਰਲੇ ਸਟੇਟਾਂ 'ਚ ਆਉਂਦੀਆਂ, ਉਹ ਡਰਾਈਵਰਾਂ ਕਰਕੇ ਆਉਂਦੀਆਂ, ਚਾਹੇ ਉਹ ਕਾਰਾਂ ਦੇ ਡਰਾਈਵਰ ਹੈ, ਚਾਹੇ ਗੱਡੀਆਂ ਦੇ ਹੈ, ਚਾਹੇ ਟਰੱਕਾਂ ਦੇ ਹੈ।
ਹਾਂਜੀ, ਹਾਂਜੀ, ਹਾਂਜੀ।
ਇਹਨਾਂ ਨੇ ਇੱਕ ਘੰਟਾ ਹੜਤਾਲ ਕੀਤੀ ਸੀ ਤੇ ਪੂਰਾ ਪੰਜਾਬ ਕੀ ਪੂਰਾ ਭਾਰਤ ਹਿੱਲ ਗਿਆ ਸੀ ਤੇ ਲੋਕ ਡੋਲੂਆਂ 'ਚ ਪੈਟਰੋਲ ਪਾਉਣ ਲੱਗ ਗਏ, ਡੀਜ਼ਲ। ਠੀਕ ਹੈ, ਤੁਸੀਂ ਇਹ ਕਹਿੰਦੇ ਹੋ ਵੀ ਇਹ ਕੀ ਕਰ ਦੇਣਗੇ ਯਾਰ।
ਸਾਡੇ ਕੋਲੇ ਬਹੁਤ ਪਾਵਰ ਹੈ ਬਾਈ ਜੀ, ਡਰਾਈਵਰਾਂ ਕੋਲੇ ਬਹੁਤ ਪਾਵਰ ਹੈ।
ਮੈਂ ਕਿਹਾ ਤੈਨੂੰ ਤੂੰ ਕੀ ਕਰ ਦੇਗਾ? ਕਿਹਾ ਨਹੀਂ, ਮੈਂ ਕਿਹਾ ਤੂੰ ਕੀ ਕਰ ਦੇਗਾ?
ਫਿਰ ਤੂੰ ਯਾਰ ਮੇਰੀ ਗੱਲ ਸੁਣੋ ਜਨਾਬ, ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਬੰਦਾ, ਤੁਸੀਂ ਗੱਡੀ ਦਾ ਪਤਾ ਕਰੋ ਪਹਿਲਾਂ।
ਪਹਿਲੀ ਗੱਲ ਤਾਂ ਤੈਨੂੰ ਇਹ ਨਹੀਂ ਪਤਾ ਮੈਂ ਬੋਲਣਾ ਕਿਸੇ ਅਫਸਰ ਨਾਲ ਕਿਵੇਂ ਬੋਲਣਾ ਹੈਗਾ।
ਯਾਰ ਅਫਸਰ ਤੇ ਤੂੰ ਗੱਲ ਪਈ, ਜਦੋਂ ਅਫਸਰ ਗੱਲ ਪਈ ਜਾਂਦਾ ਹੈ, ਨਹੀਂ ਜਦੋਂ ਅਫਸਰ ਗੱਲ ਪਈ ਜਾਂਦਾ ਹੈ, ਕਮਾਲ ਹੈ ਯਾਰ।
ਹਲੇ ਵੀ ਤੂੰ ਜਰ ਜਰ ਕਰਕੇ ਗੱਲ ਕਰੀ ਜਾਂਦਾ। ਮੈਂ ਤੇਰੇ ਕਿਹੜੇ ਵੇਲੇ ਗੱਲ ਪੈ ਗਿਆ? ਮੈਂ ਲਾਸ਼ ਦੇਖਿਆ ਉੱਥੇ ਪਈ ਹੋਈ।
ਯਾਰ ਲਾਸ਼ ਦੇਖੀ ਹੈ, ਲਾਸ਼ ਤਾਂ 6 ਘੰਟੇ ਹੋ ਗਏ ਪਈ ਨੂੰ, ਉਦੋਂ ਨਹੀਂ ਆਏ ਤੁਸੀਂ।
ਹਾਂ ਫੇਰ ਦੇਖਿਆ ਤਾਂ ਤੈਨੂੰ ਉਹਨਾਂ ਕੋਲੇ ਗੱਡੀ ਤੇਰੀ ਕੋਲੇ ਖੜੀ ਆ।
ਬਾਈ ਜੀ ਜੀਤ ਬਾਈ ਇਹ ਦੱਸ ਵੀ ਤੁਹਾਡੇ ਕਹਿਣ ਤੇ ਮੈਂ ਆਇਆ, ਤੁਹਾਨੂੰ ਫੋਨ ਆ ਗਿਆ, ਤੁਸੀਂ ਦੁੱਧ ਤੇ ਸਮਾਨ ਲੈਣ ਜਾ ਵੜੇ, ਤੁਸੀਂ ਆਖਿਆ ਬੂਟੇ ਦੇਖ ਮਾੜਾ ਜਿਹਾ ਯਾਰ, ਆਪਾਂ ਚੈੱਕ ਕਰਨ ਲੱਗ ਗਏ ਆਪਾਂ ਵੀ ਕੋਈ ਫੇਟ ਮਾਰ ਗਿਆ, ਉਹ ਗੱਡੀ ਵੀ ਨਹੀਂ ਲੈ ਗਿਆ ਬੰਦਾ, ਗੱਡੀ ਖੜੀ ਹੈ।
ਹਾਂਜੀ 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 ਆਖਿਆ ਆਖਿਆ ਤਾਂ ਵੀ ਇਹ ਦੇਖੋ। ਹਾਂ, ਹਾਂਜੀ
ਇਹ ਬੰਦੇ ਹੁਣ ਮੈਨੂੰ ਕਹਿੰਦੇ ਬਾਈ ਤੂੰ ਫੇਟ ਮਾਰੀ ਹੈ। ਜੇ ਹੁਣ ਅਸੀਂ ਟਰੱਕ ਵਾਲੇ ਉਹਨੂੰ ਚੱਕ ਰਹੇ ਆ, ਠੀਕ ਹੈ, ਉਹਨੂੰ ਫੋਨ ਲਾ ਰਹੇ ਆ ਘਰੇ ਕੌਣ ਹੈ, ਇਹ ਬੰਦੇ ਫੇਰ ਸਾਨੂੰ ਸਜ਼ਾ ਸੁਣਾਉਂਦੇ ਆ। ਇਹਦਾ ਬਾਈ ਕੌਣ, ਮਤਲਬ ਗੱਲ ਸੁਣੋ, ਰੂਲ ਤਾਂ ਸਰਕਾਰ ਨੇ ਕਰਤੇ, ਹੁਣ ਇਹ ਚੀਜ਼ ਦਾ ਤੁਸੀਂ ਦੱਸੋ ਵੀ ਇਹਦਾ ਵੀ ਰੂਲ ਬਣਨਾ ਚਾਹੀਦਾ ਹੈ, ਇੱਕ ਕਾਨੂੰਨ ਹੋਣਾ ਚਾਹੀਦਾ ਵੀ ਜੇ ਕੋਈ ਬੰਦਾ ਚੱਕਦਾ ਹੈ, ਬੰਦਾ ਮਰ ਜਾਂਦਾ ਉਹਦੇ ਹੱਥਾਂ 'ਚ, ਤੇ ਉਹ ਬੰਦੇ ਨੂੰ ਤੁਸੀਂ ਫਾਂਸੀ ਦੇ ਦੋਗੇ, ਸਜ਼ਾ ਸੁਣਾਓਗੇ ਯਾਰ?
ਥੋੜਾ ਬਹੁਤਾ ਕੱਲਾ ਕਸੂਰ ਕਾਨੂੰਨ ਦਾ ਵੀ ਨਹੀਂਗਾ, ਕਸੂਰ ਤੁਹਾਡਾ ਵੀ ਹੈਗਾ।
ਹਾਂ, ਸਾਡਾ ਕਾਨੂੰਨ ਕੀ ਕਸੂਰ ਹੈ ਸਾਡਾ?
ਮਾੜਾ ਮੋਟਾ ਦੇਖ ਕੇ ਵੀ ਚਲਾ ਲਿਆ ਕਰੋ। ਖਬਰਾਂ ਕਦੇ ਤੁਸੀਂ ਤਾਂ ਪੜ੍ਹਦੇ ਹੀ ਨਹੀਂ, ਕੱਲੀ ਡਰਾਈਵਰੀ ਕਰਨੀ ਜਾਣਦੇ ਆ ਨਾ।
ਅੱਛਾ ਨਹੀਂ ਨਹੀਂ, ਹਾਂ
ਗੱਲ ਸੁਣੋ, ਜਿਹੜੀਆਂ ਗੱਡੀਆਂ ਕੋਈ ਐਮ ਵੱਜੀ ਪਈ ਹੁੰਦੀ, ਕੋਈ ਮੁੱਧੀ ਹੋਈ ਪਈ ਹੁੰਦੀ ਆ, ਉਹ ਕੌਣ ਮਾਰ ਕੇ ਜਾਂਦਾ?
ਉਹ ਤੁਹਾਡੇ ਵਰਗੇ ਮਾਰਦੇ ਆ ਮਹਾਰਾਜ ਅੱਜ, ਹਾਂ ਦਾਰੂ ਪੀ ਕੇ ਗੱਡੀਆਂ ਮੂਹਰੇ ਲਾ ਦਿੰਦੇ ਆ, ਠੀਕ ਹੈ ਨਾ?
ਅੱਛਾ ਸਾਡੇ ਵਰਗੇ। ਅੱਛਾ ਕਦੇ ਦੇਖਿਆ ਤੂੰ?
ਜੇ ਤੁਸੀਂ ਉੱਚਾ ਬੋਲ ਸਕਦੇ ਨਾ, ਅਸੀਂ ਬੋਲ ਸਕਦੇ ਹਾਂ ਬਾਈ ਜੀ।
ਨਹੀਂ ਨਹੀਂ, ਮੈਨੂੰ ਦੇਖਿਆ ਕਦੇ ਕਾਨੂੰਨ ਦਾਰੂ ਪੀਂਦੇ ਨੂੰ ਮੈਨੂੰ?
ਪੰਜਾਬ ਪੁਲਿਸ ਵਾਧੂ ਪੀਂਦੀ ਹੈ ਯਾਰ, ਸ਼ਰੇਆਮ ਪੀਂਦੀ ਹੈ ਪੰਜਾਬ ਪੁਲਿਸ, ਕਮਾਲ ਕਰੀ ਜਾਂਦਾ ਤੂੰ।
ਉਹ ਬੈਠਾ ਰਹਿ ਯਾਰ, ਚਲੋ ਠੀਕ ਆ, ਦੋ ਚਾਰ ਹੋਣਗੇ, ਸਾਰੀ ਪੰਜਾਬ ਪੁਲਿਸ ਤਾਂ ਨਹੀਂ ਪੀਂਦੀ ਦਾਰੂ।
ਤੂੰ ਮੇਰੀ ਗੱਲ ਸੁਣਾ, ਬਾਈ ਨੂੰ ਪੁੱਛ ਲੈ, ਗਰੀਬ ਬੰਦਾ ਹੈ, ਢਾਬਾ ਚਲਾਉਂਦਾ ਹੈ, ਇਹ ਬੰਦਾ ਕਹਿੰਦਾ ਇਹ ਬੰਦੇ ਨੇ ਮੇਰੇ ਕਹਿੰਦਾ ਕਦੇ ਪੈਸੇ ਨਹੀਂ ਦਿੱਤੇ,
ਹਾਂਜੀ
ਤੂੰ ਨਾ ਮੇਰੇ ਨਾਲ ਬਹਿਸ ਕਰਨ ਨਾਲੋਂ ਇੰਨਾ ਹੀ ਬਿਹਤਰ ਆ ਵੀ ਤੂੰ ਮੈਨੂੰ ਸਹੀ ਸਹੀ ਦੱਸ ਦੇ, ਐਵੇਂ ਨਾ ਕੋਈ ਜੱਬ ਖੜਾ ਹੋ ਜਾਏ, ਤੇਰੀਆਂ ਜਿਹੜੀਆਂ ਗੱਡੀਆਂ ਗੁੱਡੀਆਂ ਸਾਰੀਆਂ ਅੰਦਰ ਨਾ ਹੋ ਜਾਣ।
ਤੇ ਅਸੀਂ ਤੂੰ ਬਾਈ ਯਾਰ ਮੇਰੀ ਗੱਲ ਸੁਣ ਲੈ, ਇੱਕ ਜੱਬ ਤੂੰ ਪੰਜਾਬ ਪੁਲਿਸ ਤੂੰ ਬੁਲਾ ਯਾਰ, ਤੂੰ ਕਰ ਦੇ ਕਰ ਦੇ, ਇੱਕ ਫੋਨ ਲਾ ਦੇ ਨਾ, ਪੂਰੀ ਇੰਡੀਆ ਦੇ ਉਹ ਇਕੱਠੇ ਹੋ ਜਾਣਗੇ।
ਮੈਂ ਕਰ ਦੂੰਗਾ। ਉਹ ਤੂੰ ਯਾਰ ਕਰਦੀ ਜਿੱਥੇ ਫੋਨ ਕਰਨੇ ਆ, ਕਰਦੇ ਕਰਦੇ ਜਿੱਥੇ ਫੋਨ ਕਰਨਾ, ਮੈਂ ਡਰਦਾ
ਬਾਈ ਫੋਨ ਦੇ ਯਾਰ, ਮੈਂ ਫੋਨ ਦੇ ਬਣਾ, ਖੜ ਜਾ ਇੱਕ ਮਿੰਟ, ਅਸੀਂ ਲਾਈਵ ਫੋਨ, ਤੇਰਾ ਫੋਨ ਦੇ, ਤੇਰਾ ਫੋਨ ਦੇ, ਬਣਾ ਲਾਈਵ ਹੁੰਨੇ ਇੱਕ ਮਿੰਟ,
ਆਈ ਨਹੀਂ ਡਰਦਾ ਆਈ
ਤੇਰੇ ਯਾਰ ਨਾ
ਖੜ ਜਾ, ਕੋਈ ਨਹੀਂ ਕੋਈ ਨਹੀਂ।
ਨਹੀਂ ਡਰਦਾ ਠੀਕ ਹੈ।
ਗਾਂਡੂ ਡਰਾਈਵਰਾਂ ਤੋਂ ਡਰ ਲੱਗੇ ਤਾਂ ਬਸ ਫਿਰ ਰਹਿਣ ਦੇ।
ਉਹ ਜਾ ਯਾਰ ਤੂੰ, ਉਹ ਰਹਿਣ ਦੇ, ਰਹਿਣ ਦੇ ਤੂੰ, ਜਦੋਂ ਗਾਲ ਕੱਢੀ ਨਾ ਡਰਾਈਵਰਾਂ ਨੂੰ, ਤੂੰ ਯਾਦ ਰੱਖੀ ਪੁੱਤ।
ਓ ਯਾਰ ਤੂੰ ਹੁਣ ਪੁੱਤ ਕਹਿ ਕੇ ਗੱਲ ਕਰੀ, ਤੈਨੂੰ ਇਹ ਨਹੀਂ ਪਤਾ ਲੱਗਦਾ ਵੀ ਕਿਸੇ ਅਫਸਰ ਨਾਲ ਕਿਵੇਂ ਗੱਲ ਕਰਨੀ ਆ?
ਤੂੰ ਗਾਂਡੂ ਕਹੀ ਨਾ ਯਾਰ, ਤੂੰ ਗਾਂਡੂ ਕਹੀ ਨਾ। ਓਏ ਅਫਸਰ, ਓਏ ਮੈਂ ਜਾਣਦਾ ਨਾ ਅਫਸਰਾਂ ਨੂੰ, ਇੱਕ ਚਾਹ ਦੇ ਕੱਪ ਤੇ ਮਿਲਣ ਵਾਲੇ ਅਫਸਰ ਤੁਸੀਂ, ਠੀਕ ਹੈ ਨਾ?
ਕਿਹਨੂੰ ਜਾਣਦਾ? ਉਹ ਬੈਠਾ ਰਹਿ, ਚਾਹ ਦੇ ਕੱਪ ਵਾਲੇ ਬਿਰਲੇ ਤੇ ਹੋਰ ਕੋਈ ਹੋਣਗੇ, ਅਸੀਂ ਨਹੀਂ ਮਿਲਦੇ।
ਬਾਈ ਇੱਕ ਮਿੰਟ ਮੈਂ ਹਿਸਾਬ ਕਰੀ ਮਾੜਾ ਯਾਰ, ਇੱਕ ਮਿੰਟ ਬਾਈ ਹਿਸਾਬ ਕਰੀ ਕਿੰਨੇ ਪੈਸੇ ਲੈਣੇ ਤੂੰ ਮਾੜਾ ਜਿਹਾ।
ਨਹੀਂ ਨਹੀਂ, ਠੀਕ ਹੈ, ਠੀਕ ਹੈ ਜੀ, ਕੋਈ ਨਹੀਂ।
ਨਹੀਂ ਨਹੀਂ, ਹਿਸਾਬ ਕਰ ਮਾੜਾ ਕਿੰਨੇ ਪੈਸੇ ਲੈਣੇ ਤੂੰ। ਇਹ ਬੰਦੇ ਤੋਂ ਤੂੰ ਘੱਟੋ ਘੱਟ 1500-1600 ਰੁਪਏ ਤੋਂ ਲੈਣਾ ਬੰਦੇ ਨੇ।
ਦੇਖ ਲੈ ਹਿਸਾਬ। ਉਹ ਆ
ਸ਼ਰਮ ਮੰਨੋ ਮਾੜੀ ਮੋਟੀ, ਜਾ ਕੰਮ ਖਰਾਬ ਦਾ ਹੈ।
ਕਰ ਕੰਮ।
ਉਹ ਗੱਡੀ ਦਾ ਪਤਾ ਕਰ ਕਿਹਦੀ ਗੱਡੀ ਹੈ, ਬਾਅਦ ਚ ਗੱਲ ਕਰਾਂਗੇ ਆਪਾਂ।
ਓ ਯਾਰ ਮੈਂ ਸਾਰਾ ਪਤਾ ਕਰ ਲਾਂਗੇ, ਕਾਨੂੰਨ ਇੰਨਾ ਵੀ ਨਹੀਂ ਮਾੜਾ ਜਿੰਨਾ ਤੂੰ ਕਹੀ ਜਾਂਦਾ।
ਤੂੰ ਜਾ ਯਾਰ, ਤੂੰ ਐ ਕਰ, ਜੇ ਤੇਰੇ ਚ ਇੰਨਾ ਦਮ ਹੈ, ਤੂੰ ਮੇਰੇ ਤੇ ਕੇਸ ਕਰਾ ਦੇ ਯਾਰ, ਜਾ।
ਮੈਂ ਕੇਸ ਵੀ ਜੇ ਸਹੀ ਸਾਬਤ ਹੋਇਆ ਨਾ ਵੀ ਤੇ ਤੈਥੋਂ ਕਤਲ ਹੋਇਆ ਤਾਂ ਬਚਦਾ ਤੂੰ ਵੀ ਨਹੀਂ ਖੰਡ।
ਬਾਈ ਗੱਡੀ ਖੜੀ ਨੂੰ ਕਿੰਨਾ ਚਿਰ ਹੋ ਗਿਆ? ਬਾਈ ਗੱਡੀ ਖੜੀ ਨੂੰ ਕਿੰਨਾ ਚਿਰ ਹੋ ਗਿਆ?
ਬਾਬਾ ਚਲੋ ਜੀ, ਬਹੁਤ ਹੋ ਗਏ 4-5 ਘੰਟੇ ਉਹ ਤੋਂ ਪਹਿਲਾਂ ਦੀ ਗੱਡੀ ਖੜੀ ਹੋਵਾ ਜਾਂਦੀ।
ਕਿੰਨੇ ਘੰਟੇ ਹੋ ਗਏ ਬਾਈ? ਕਿੰਨਾ ਚਿਰ ਹੋ ਗਿਆ? ਕਿੰਨੇ ਘੰਟੇ ਹੋ ਗਏ?
ਵਾਹਵਾ ਚਿਰ ਦੀ ਖੜੀ ਹੈ।
ਕਿੰਨੇ ਘੰਟੇ ਹੋ ਗਏ?
ਓ ਯਾਰ ਕਿਸੇ ਨੂੰ ਮਰਜ਼ੀ ਕਹਾਈ ਜਾ, ਮਾੜਾ ਜਿਹਾ ਜਿੰਨੀ ਗੱਲ ਕਰਨੀ ਆ ਦਿਮਾਗ ਟਿਕਾਣੇ ਰੱਖ ਕੇ ਗੱਲ ਕਰ, ਹੋਰ ਮੈਨੂੰ ਕੋਈ ਗੱਲ ਨਹੀਂ ਆਉਂਦੀ ਵਾਧੂ ਘਾਟੂ।
ਬਹੁਤ ਚਿਰ ਦੀ ਖੜੀ ਹੈ। ਦੋ ਦੋ ਅਗਵਾ ਜੀ, ਦੋ ਅਗਵਾਏ ਮੇਰੇ ਗੱਡੀ ਦਾ। ਤੂੰ ਯਾਰ ਜੇ ਜੋ ਕਰਨਾ ਕਰ ਲਾ, ਤੂੰ ਜੇ ਤੇਰੇ ਪਾਵਰ ਆ ਖੜਾ ਹੈ, ਫੜ ਕੇ ਲੈ ਜਾ।
ਨਾ ਹੀ ਮੈਂ ਕਰਾਂ।
ਜੇ ਤੇਰੇ ਦਮ ਹੈ ਨਾ, ਲੈ ਜਾ।
ਦਮ ਲੈ ਜਾਊਂਗਾ ਫਿਰ ਮੈਂ ਤੈਨੂੰ, ਬਸ ਸਬੂਤ ਹੋਇਆ ਤਾਂ ਮੈਂ ਲੈ ਵੀ ਜਾਊਂਗਾ।
ਫਿਰ ਲੈ ਜਾ ਫਿਰ। ਸਬੂਤ ਲਿਆ ਤੂੰ।
ਤੈਨੂੰ ਐਂ ਕਹਾਂਗਾ ਤਾਂ ਹੱਥ ਪਾ ਹੱਥ ਮੈਂ ਹੱਥ ਪਾਉਣਾ ਤੂੰ ਕਾਨੂੰਨ ਨੂੰ।
ਓਏ ਬੱਚਾ, ਗੱਲ ਕਰ। ਤੂੰ ਸਬੂਤ ਲਿਆ।
ਸਬੂਤ ਮੈਂ ਲੈ ਆਊਂਗਾ ਯਾਰ, ਤੂੰ ਕੌਣ ਉਹਨਾਂ ਬੋਲਣ ਵਾਲਾ ਜ਼ਿਆਦੇ
ਲਿਆ ਸਬੂਤ ਤੂੰ। ਫਿਰ ਤੂੰ ਮੈਨੂੰ ਫੜ ਕੇ ਦਿਖਾ ਲੈ, ਆ ਖੜਾ ਹੈ।
ਖੜਾ ਹੈਗਾ, ਲੈ ਜਾਂਗੇ, ਤੂੰ ਚਿੰਤਾ ਨਾ ਕਰ, ਲੈ ਜਾਂਗੇ ਤੈਨੂੰ।
ਫਿਰ ਤੂੰ ਲੈ ਜਾ ਫਿਰ ਮੈਨੂੰ। ਤੂੰ ਪਤੰਦਰਾ, ਤੈਨੂੰ ਪਤਾ ਨਹੀਂ, ਟਰੱਕ ਡਰਾਈਵਰਾਂ ਨੂੰ ਤੁਸੀਂ ਐ ਨਾ ਸਮਝੋ ਵੀ ਉਹੀ ਫੁੱਦੂ ਤੁਰੇ ਫਿਰਦੇ ਆ। ਇਹ ਟਰੱਕ ਡਰਾਈਵਰਾਂ ਦੇ ਬਹੁਤ ਪਾਵਰ ਇਹਨਾਂ 'ਚ।
ਤੈਨੂੰ ਮੈਂ ਕਿਹਾ, ਕੀ ਕਿਹਾ ਮੈਂ ਤੈਨੂੰ?
ਹਾਂ, ਤੂੰ ਕੀ ਦਾ ਜਾਂਦਾ, ਕੀ ਦਾ ਜਾਂਦਾ ਤੂੰ?
ਕੀ ਕਿਹਾ ਤੈਨੂੰ?
ਬੰਦਾ ਮਾਰਿਆ ਤੂੰ, ਬੰਦੇ ਦਾ ਸਬੂਤ ਕਰ ਦੇ।
ਗੱਲ ਤਾਂ ਕੋਈ ਆਉਣ ਦੀ ਨਹੀਂ ਕਰਦੇ ਨੂੰ।
ਅਸਲ 'ਚ ਬਾਈ ਇਹਨੇ ਪੈਸੇ ਖਾਣੇ, ਪੈਸੇ ਭਾਲਦਾ ਯਾਰ, ਇਹ ਪੈਸੇ ਭਾਲਦਾ ਹੈ ਵੀ ਮੈਨੂੰ ਇੱਥੇ 15-20 ਹਜ਼ਾਰ ਰੁਪਏ ਦੇ ਦੇ, ਮੇਰਾ ਕੰਮ ਹੋ ਜਾਊਗਾ ਪੂਰਾ।
ਪਹਿਲਾਂ ਤਾਂ ਤੇਰੇ ਵਰਗੇ ਦੇ ਪੈਸਿਆਂ ਨਾਲ ਹੀ ਕੋਠੀਆਂ ਪਾਈਆਂ ਸੀ।
ਜਿਹੜਾ ਕੰਮ ਕਰਨਾ ਹੈ, ਉਹ ਬਾਈ ਨੂੰ ਪੁੱਛ ਲੈ। ਬਾਈ, ਉਹ ਗੱਡੀ ਨੂੰ ਕਿੰਨਾ ਚਿਰ ਹੋ ਗਿਆ ਖੜੀ ਨੂੰ ਬਾਈ ਇੱਥੇ i20 ਨੂੰ?
ਬਹੁਤ ਬਹੁਤ ਚਿਰ ਹੋ ਗਿਆ, ਬਹੁਤ ਚਿਰ ਹੋ ਗਿਆ।
ਹੈ? ਠੀਕ ਹੈ, ਤੇ ਫੇਟ ਮਾਰ ਕੇ ਗਈ ਹੈ ਕੋਈ? ਫੇਟ ਮਾਰੀ ਨਾ ਗੱਡੀ ਦੇ, ਤੇ ਫਿਰ ਤੂੰ ਉਹਨਾਂ ਕੋਲ ਕਿਉਂ ਨਹੀਂ ਜਾਂਦਾ?
ਹਾਂ ਹਾਂ
ਤੂੰ ਪਤਾ ਕਰਨਾ ਗੱਡੀ ਦਾ ਨੰਬਰ ਕਿੱਥੋਂ ਯਾਰ।
ਜਾਵਾਂਗੇ, ਜਿੱਥੇ ਲਾਸ਼ ਪਈ ਆ ਮੈਂ ਤਾਂ ਉੱਥੇ ਤੱਕ ਹੀ ਗੱਲ ਕਰਨੀ ਆ, ਗੱਲ ਖਤਮ ਹੈ।
ਕਮਾਲ ਹੈ ਬਾਈ। ਇੱਧਰ ਆ ਮਾੜਾ ਇੱਕ ਮਿੰਟ ਯਾਰ, ਇੱਧਰ ਆ।
ਬਾਕੀ ਤਾਂ ਦੇਖੀ ਜਾਵਾਂਗੇ,
ਹਾਂ ਯਾਰ,
ਖੜ ਜਾ, ਖੜ ਜਾ, ਖੜ ਜਾ।
ਜਿਵੇਂ ਜਿਵੇਂ ਸਬੂਤ ਮਿਲਣਗੇ ਉਵੇਂ ਉਵੇਂ ਗੱਲਬਾਤ ਕਰੀ ਜਾਵਾਂਗੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸਾਰੀ ਗੱਲ ਹੀ ਕਰਾਂਗੇ।
ਹਾਂ
ਬਾਈ, ਮੈਨੂੰ ਇਹ ਦੱਸ ਵੀ ਤੇਰੇ ਕੋਲੇ ਮੈਨੂੰ ਕਿੰਨੇ ਸਾਲ ਹੋ ਗਏ ਰੋਟੀ ਖਾਂਦੇ ਨੂੰ?
ਖੇਡ ਬਣਾ ਰੱਖੀ ਆ ਕਾਨੂੰਨ ਨੂੰ।
ਬਹੁਤ ਟਾਈਮ ਹੋ ਗਿਆ, ਬਹੁਤ ਟਾਈਮ।
ਹੈ ਥੋੜਾ ਮਸ਼ਹੂਰ ਢਾਬਾ ਹੈ, ਅਸੀਂ ਤੁਹਾਡੇ ਕੋਲੇ ਖੜਦੇ ਆ, ਸਾਰੇ ਟਰੱਕ ਵੀ ਤੁਹਾਡੇ ਕੋਲੇ ਖੜਦੇ ਆ।
ਹਾਂ ਹਾਂ ਜੀ, ਹਾਂ।
ਹੈ ਟਰੱਕਾਂ ਨੂੰ ਅਸੀਂ ਹੁਣ ਵੀ ਬੇਨਤੀ ਕਰਦੇ ਆ ਵੀ ਗੋਂਦੇ ਵਾਲੇ ਭੱਠੇ ਦੇ ਢਾਬਾ ਹੈ ਜੀਤ ਬਾਈ ਦਾ, ਤੇ ਉਹਨਾਂ ਕੋਲੇ ਰੋਟੀ ਖਾ ਕੇ ਜਾਓ, ਵਧੀਆ ਬੰਦੇ ਆ। ਮੈਂ ਹੁਣ ਵੀ ਕਹਿੰਦਾ, ਇਹ ਬਾਈ ਉੱਥੇ ਡੈੱਡ ਬੋਡੀ ਪਈ ਸੀ ਤੇ ਕੱਪੜਾ ਦਿੱਤਾ ਸੀ ਚਿੱਟੇ ਰੰਗ ਦਾ, ਮੈਂ ਉਹਨੂੰ ਚੱਕਣ ਲੱਗਿਆ ਵੀ ਯਾਰ ਇੱਕ ਰੂਲ ਹੈ, ਠੀਕ ਹੈ, ਇਨਸਾਨੀਅਤ ਦੇ ਤੌਰ ਤੇ ਆਪਾਂ ਦੇਖੀਏ ਬੰਦਾ ਕੌਣ ਹੈ, ਠੀਕ ਹੈ।
ਅੱਛਾ ਜੀ,
ਇਹ ਜਦੋਂ ਮੈਂ ਚੱਕਣਾ, ਇਹ ਮਗਰੋਂ ਆ ਕੇ ਕਹਿੰਦਾ ਤੂੰ ਬੰਦਾ ਮਾਰਿਆ, ਤੂੰ ਟਰੱਕ ਥੱਲੇ ਦਿੱਤਾ। ਟਰੱਕ ਖੜੇ ਨੂੰ ਤਾਂ 5-7 5 ਘੰਟੇ ਹੋ ਗਏ ਬਾਈ ਤੇ ਇਹ ਬੰਦਾ ਕਹਿੰਦਾ ਮੈਂ ਤੈਨੂੰ ਅੰਦਰ ਕਰੂੰਗਾ।
5 ਘੰਟੇ ਹੋ ਗਏ ਖੜੇ ਨੂੰ।
ਤੂੰ ਯਾਰ ਅੰਦਰ ਕਰ ਦੇ, ਤਿੰਨ ਤਿੰਨ ਗਵਾਹ ਮੇਰੇ ਨਾਲ।
ਉਸਤਾਦ, ਵਾਧੂ ਗੱਲਾਂ ਮੈਨੂੰ ਆਉਂਦੀਆਂ ਨਹੀਂ।
ਅੱਛਾ ਜੀ, ਹਾਂ ਜੀ, ਹਾਂ ਜੀ।
ਜਿੱਥੇ ਮੈਂ ਬਾਡੀ ਦੇਖੀ ਹੈ, ਜਿੱਥੇ ਟਰੱਕ ਖੜਾ, ਨਾਲ ਡਰਾਈਵਰ ਖੜਾ, ਪੁੱਛਣ ਦਾ ਮੇਰਾ ਹੱਕ ਹੈ ਕਿ ਨਹੀਂ?
ਅੱਛਾ, ਨਹੀਂ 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 ਨਹੀਂ, ਬੋਡੀ ਤਾਂ ਕੱਟੀ ਸੀ ਨਹੀਂ।
ਹੱਕ ਤਾਂ ਹੈ, ਪਰ ਐਂ ਉਹ ਤਾਂ ਉਹਨੇ ਕਤਲ ਉਹਨੇ ਤਾਂ ਨਹੀਂ ਕਰਤਾ ਜੇ ਚੱਕ ਲਿਆ ਉਹਨੇ।
ਹਾਂ ਫੇਰ ਉਲਟ ਮੇਰੇ ਗਲ ਪਈ ਜਾਂਦਾ।
ਹਾਂ, ਉਹਨੂੰ ਪੁੱਛੋ ਬਾਬਾ ਜੀ ਨੂੰ।
ਮੈਂ ਆਖਿਆ ਬਈ ਜਿੰਨਾ ਚਿਰ ਲਾਸ਼ ਦਾ ਪਤਾ ਨਹੀਂ ਲੱਗਦਾਗਾ, ਮੈਂ ਉਹਨਾਂ ਚਿਰ ਤੈਨੂੰ ਜਾਣ ਨਹੀਂ ਦੇਣਾ ਕਿਤੇ।
ਗੱਲ ਇਹ ਕਹਿੰਦਾ ਬਾਈ, ਗੱਲ ਇਹ ਕਹਿੰਦਾ ਕਿ ਫੁੱਦੂ ਡਰਾਈਵਰ ਹੁੰਦੇ, ਡਰਾਈਵਰ ਫੁੱਦੂ ਬੰਦੇ ਆ।
ਡਰਾਈਵਰ ਖੁਦ ਦਾ ਕਿਉਂ ਹੁੰਦੇ ਆ?
ਹਾਂ, ਤੂੰ ਉਹਨੂੰ ਪੁੱਛਣਾ ਬਾਈ।
ਯਾਰ ਜਦੋਂ ਤੈਨੂੰ ਪਤਾ ਨਹੀਂਗਾ, ਮੇਰੇ ਨਾਲ ਗੱਲ ਕਰ ਲੈ ਕਿਸੇ ਪੁਲਿਸ ਵਾਲੇ ਨਾਲ।
ਇੱਕ ਮਿੰਟ, ਇੱਕ ਮਿੰਟ ਬਾਈ, ਆਪਣੇ ਹੜਤਾਲ ਹੋਈ ਸੀ ਆਪਣੇ 1-2 ਘੰਟੇ, ਥੋੜਾ ਕੰਮ ਬਾਈ ਠੱਪ ਹੋਇਆ ਕਿ ਨਹੀਂ ਹੋਇਆ ਢਾਬਿਆਂ ਦਾ?
ਹਾਂ, ਠੱਪ ਹੋ ਗਿਆ ਸੀ ਸਾਰਾ ਕਹਿੰਦੇ ਪੈਟਰੋਲ ਨਹੀਂ ਮਿਲਦਾ, ਡੀਜ਼ਲ ਨਹੀਂ ਮਿਲਦਾ, ਕੁਝ ਨਹੀਂ ਮਿਲਿਆ।
ਹੈ ਆਹ ਗਰੀਬ ਬੰਦਾ ਹੈ, ਇਹ ਦੇਖ ਲਓ, ਆਹ ਇਧਰ ਕੈਮਰੇ ਦੇਖ ਮਾੜਾ ਜਿਹਾ। ਇਹ ਵਿਚਾਰਾ ਆਪਦੇ ਪਰਿਵਾਰ ਨੂੰ, ਲੱਤਾਂ ਇਹਦੀਆਂ ਖੜੀਆਂ ਹੈ, ਆਪਣੇ ਪਰਿਵਾਰ ਨੂੰ ਤੋਰਦਾ ਹੈ, ਪਰਿਵਾਰ ਦਾ ਮਤਲਬ ਗੁਜ਼ਾਰਾ ਕਰਦਾ ਭਾਂਡੇ ਮਾਂਜ ਕੇ। ਹੈ ਤੁਸੀਂ ਯਾਰ ਚੱਕ ਕੇ ਡੰਡੇ ਆਏ ਜਾਂਦੇ ਹੋ, ਤੁਹਾਨੂੰ ਇਹ ਨਹੀਂ ਪਤਾ ਵੀ ਅਸੀਂ ਤਾਂ ਪਹਿਲਾਂ ਅੱਕੇ ਆ ਬਾਈ, ਪਰਿਵਾਰ ਨੂੰ ਛੱਡੀ ਬੈਠੇ ਹਾਂ ਅਸੀਂ। 2 ਮਹੀਨੇ ਹੋ ਗਏ ਮੈਨੂੰ, ਠੀਕ ਹੈ, ਆਪਦੇ ਘਰ ਛੱਡੇ ਨੂੰ, ਗੁਰਦਾਸਪੁਰ ਤੋਂ ਆਇਆ ਹੋਇਆ ਮੈਂ, ਠੀਕ ਹੈ, ਮੇਰਾ ਕੋਈ ਟਿਕਾਣਾ ਨਹੀਂ, ਰਾਜਸਥਾਨ ਤੋਂ ਗੇੜਾ ਲਾ ਕੇ ਹੁਣ ਘਰੇ ਚੱਲਿਆ ਸੀ, ਰਾਹ 'ਚ ਤੂੰ ਘੇਰ ਲਿਆ ਯਾਰ। ਹੈ ਉਹਨੇ ਮੈਨੂੰ ਪੈਸੇ ਨਹੀਂ ਮੰਨੇ ਜਿੰਨੇ ਤੂੰ ਮਤਲਬ ਅਸਲ ਪੈਸੇ ਮੰਗਦੇ ਆ ਬਾਈ ਯਾਰ ਇਹ।
ਹਾਂ, ਪੈਸੇ ਦੀ ਗੱਲ ਤਾਂ
ਓ ਯਾਰ
ਹਾਂ
ਪੈਸੇ ਨਹੀਂ ਹੈ, ਇਹ ਤਾਂ ਮੈਨੂੰ ਬੁਲਾਉਣ ਦੇ।
ਤੂੰ ਮੈਨੂੰ ਐ ਦੱਸ ਦੇ, ਤੂੰ ਮੈਨੂੰ ਐ ਦੱਸ ਦੇ, ਮੈਂ ਪੈਸੇ ਤੈਥੋਂ ਮੰਗੇ?
ਬਾਈ, ਤੂੰ ਇਹ ਦੱਸ ਵੀ ਤੇਰੇ ਕੋਲ ਕਿੰਨੇ ਵਜੇ ਰੋਟੀ ਖਾਈ ਗਿਆ? ਇੱਕ ਮਿੰਟ ਜਨਾਬ, ਇੱਕ ਮਿੰਟ ਬਾਈ, ਕਿੰਨੇ ਵਜੇ ਰੋਟੀ ਖਾਈ ਗਿਆ ਤੂੰ?
ਹੋਰ
ਤੇਰਾ ਪਿਓ ਦਾ ਡਰਦਾ, ਅਸਲ ਜੀਤ ਦਾ ਡਰਦਾ। ਤੂੰ ਅਸੀਂ ਕਿੰਨੇ ਕਿੰਨੇ, ਇੱਕ ਮਿੰਟ ਬਾਈ, ਕਿੰਨੇ ਵਜੇ ਤੋਂ ਰੋਟੀ ਖਾਧੀ ਨੇ?
ਸਰਕਾਰ ਹੈਗੀ ਆ ਸਾਨੂੰ ਤਨਖਾਹਾਂ ਦੇਣ ਵਾਲੀ।
ਇਹਨੇ ਬਥੇਰੇ ਵਾਰੀ ਰੋਟੀ ਖਾ ਲਈ।
ਹਾਂ, ਤੇ ਪੈਸੇ ਦੇ ਦਿੱਤੇ ਆ।
ਨਾ, ਕੋਈ ਨਹੀਂ ਦਿੰਦੇ,
ਜਾਂਦੇ ਨੇ ਤਾਂ ਮੁਲਾਜ਼ਮ
ਨਹੀਂ ਤੇਰਾ
ਓ ਯਾਰ
ਹੀ ਆਉਂਦੇ ਆ।
ਉਹ ਦਿੰਦੇ
ਬੈਠੇ ਰਹੋ, ਮੈਂ ਇਹ ਜਿਹਾ ਬੰਦਾ ਹੈ ਨਹੀਂ
ਤੇ
ਮੁਲਾਜ਼ਮ ਕੋਈ ਬਣਾ ਦਿੰਦਾ
ਕਿਸੇ ਦੇ ਪੈਸੇ ਨਾਲ ਭੱਜੂਗਾ।
ਮੈਂ ਤੇਰਾ ਰੁਪਈਆ ਰੱਖੇ ਕਿਤੇ?
ਮੁਲਾਜ਼ਮਾਂ ਦੀ ਰਾਖੀ ਰੱਖਦੇ ਜੀ ਤੁਹਾਡੀ।
ਨਾ।
ਗੱਲ ਤਾਂ ਫਿਰ ਉਹੀ ਹੈ ਨਾ, ਤੁਹਾਡੀ ਸੇਵਾ ਕਰਨ ਵਾਸਤੇ ਬੈਠੇ ਆ ਤੇਰੇ ਤੰਦੂਰਾਂ ਤੇ।
ਉਹ ਉਸਤਾਦ,
ਤੇ ਰਾਤ ਨੂੰ 12 ਵਜੇ
ਹਾਂ
ਮੈਂ ਇਹ ਜਿਹਾ ਹੈ ਨਹੀਂਗਾ ਕਿਸੇ
ਆ ਕੇ ਕਹਿੰਦਾ ਪੱਟਾ
ਬਾਈ, ਤੂੰ ਇਹ
ਦਾ 1 ਰੁਪਿਆ ਰੱਖਦਾ।
ਫੜ ਕੇ।
ਦੱਸ ਯਾਰ ਵੀ ਜੇ ਤੂੰ ਐਂ ਦੱਸ ਮੈਨੂੰ, ਇਹ ਬੰਦਾ ਕਰਦਾ ਹਵਾ ਮੇਰੇ ਨਾਲ ਹੈ ਨਾ, ਪੱਕੇ
ਬਣੇ ਫਿਰਦੇ ਵੱਡੇ।
ਨਾਲਾ ਨਾਲਾ ਤੇਰੇ, ਨਾਲਾ ਤੇਰੇ।
ਨਾਲ ਹੈ ਤੂੰ ਮਜੀਦ ਮੇਰੇ ਨਾਲ ਹੈ ਬਾਈ। ਇਹ ਬੰਦੇ ਨੂੰ ਐਂ ਕਹਿੰਦੇ ਵੀ ਸਾਡੇ ਬਾਹਰ ਜਾਣਾ ਤੂੰ ਯਾਰ, ਗੱਲ ਪਾਵਰ ਹੈ ਤੇਰੇ ਕੋਲ, ਪਾਵਰ ਹੈ ਇਹ ਕੋਲ ਹੀ ਪਾਵਰ ਹੈ, ਜਾ ਕਹਿ ਬਾਈ।
ਹਾਂ ਜੀ, ਹਾਂ ਜੀ। ਬਈ ਚੱਲ ਵੀ ਬਾਹਰ
ਜੇ ਮੈਂ ਗਲਤ ਮੈਨੂੰ ਭੇਜ ਦੇ, ਜੇ ਗਲਤ ਤੈਨੂੰ ਭੇਜ ਦੇ।
ਚੱਲ ਬਈ ਬਾਹਰ, ਉੱਥੇ ਰੋਡ ਤੇ ਚੱਲ ਜਿੱਥੇ ਐਕਸੀਡੈਂਟ ਹੋਇਆ।
ਕੋਈ ਗੱਲ ਨਹੀਂ, ਸਵੇਰੇ ਦੇਖਾਂਗੇ, ਹੁਣ ਤਾਂ ਤੁਸੀਂ ਭੇਜ ਦਿਓ।
ਤੂੰ ਜਾ ਯਾਰ, ਜਾ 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 ਜਾ। ਮੈਂ ਨਹੀਂ ਭੇਜਦਾ ਇਹਨਾਂ ਨੂੰ ਪੁੱਛ, ਇਹਨਾਂ ਨੂੰ ਪੁੱਛ ਵੀ
ਹਾਂ, ਹੋਰ ਕੌਣ ਭੇਜਦਾ? ਨਾਲੇ ਉਸਤਾਦ ਤੈਨੂੰ ਦੇਖ ਲਾਂਗੇ ਅਸੀਂ,
ਕਿੱਥੇ? ਕੋਈ ਗੱਲ ਨਹੀਂ, ਦੇਖ ਲਈ,
ਉਹ ਤੂੰ ਜਾ ਯਾਰ ਬਾਈ, ਬਾਅਦ ਉਹ ਤੂੰ ਜਾ, ਇਹ ਤੈਨੂੰ ਇਹੀ ਕਹੀ ਜਾਂਦੇ ਆ।
ਤੇਰੇ ਖਾਂਦੇ ਆ ਫ੍ਰੀ ਅਸੀਂ। ਮੈਂ ਕਦੇ ਕਿਸੇ ਦਾ 1 ਰੁਪਿਆ ਰੱਖ ਕੇ ਰਾਜੀ ਨਹੀਂ। ਬਣੇ ਫਿਰਦੇ ਤੁਸੀਂ ਆਪਦੇ ਆਪ ਨੂੰ।
ਜਾ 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 ਬਾਈ। ਇਹਦਾ ਉਹ ਬਾਈ ਜੀ, ਅਸੀਂ ਡਰਾਈਵਰਾਂ ਨੇ ਇੱਜ਼ਤ ਦੀ ਕਮਾਈ ਹੈ, ਜੇ ਮੈਂ ਗਲਤ ਹੁੰਦਾ ਮੈਨੂੰ ਭਜਾ ਦਿੰਦੇ ਆ।
ਕਾਨੂੰਨ ਇੰਨਾ ਮਾੜਾ ਨਹੀਂਗਾ ਜਿੰਨਾ ਤੁਸੀਂ ਕਹਿੰਦੇ ਆ।
ਹੁਣ ਤੈਨੂੰ
ਉਹ ਦੋ ਚਾਰ ਜਾਣੇ ਹੋਣਗੇ, ਸਾਰੀ ਸਾਰੀ ਪੁਲਿਸ ਤਾਂ ਨਹੀਂ ਪੰਜਾਬ ਦੀ ਖਰਾਬ।
ਚੱਲ ਚੱਲ ਜਾ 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 ਕੋਈ ਨਹੀਂ, ਧੰਨਵਾਦ ਤੇਰਾ, ਧੰਨਵਾਦ ਬਾਈ।
ਧੰਨਵਾਦ।
ਕੋਈ ਨਹੀਂ, ਕੋਈ ਨੀ, ਦੇਖ ਲਈ, ਦੇਖ ਲਈ, ਦੇਖ ਲਈ, ਆਇਆ ਜਾ।
ਦੇਖਾਂਗੇ, ਕੋਈ ਗੱਲ ਨਹੀਂ।
ਦੋਸਤੋ, ਸਤਿ ਸ੍ਰੀ ਅਕਾਲ ਜੀ। ਇਹ ਬਾਈ ਅਸੀਂ ਬਣਾਈ ਸੀ ਵੀਡੀਓ ਟਰੱਕ ਡਰਾਈਵਰਾਂ ਦੇ ਹੱਕ 'ਚ। ਟਰੱਕ ਵੀਰਾਂ ਦਾ ਕੋਈ ਕਸੂਰ ਨਹੀਂ, ਠੀਕ ਹੈ। ਜੇ ਟਰੱਕ ਵਾਲੇ ਕੋਈ ਬੰਦਾ ਮਰਿਆ ਪਿਆ ਉਹਨੂੰ ਚੱਕਦੇ ਆ ਤਾਂ ਟਰੱਕ ਵਾਲੇ ਤਾਂ ਹੀ ਮਾੜੇ ਆ, ਜੇ ਨਹੀਂ ਚੱਕਦੇ ਤਾਂ ਵੀ ਮਾੜੇ ਆ। ਇਹ ਵੀਡੀਓ ਦੇ ਵਿੱਚ ਅਸੀਂ ਕਾਲਪਨਿਕ ਆਰਟਿਸਟ ਹੈ ਸਾਡੇ, ਇਹ ਬਾਈ ਹਰਪ੍ਰੀਤ ਹੈ, ਹੈਪੀ ਧਾਲੀਵਾਲ, ਮੈਨੂੰ ਤੁਸੀਂ ਜਾਣਦੇ ਹੋ। ਇਹ ਬਾਈ ਢਾਬੇ ਵਾਲਾ ਹੈ। ਬਾਈ ਦਾ ਨਾਂ ਹੈ ਨਿਊ ਪੰਜਾਬੀ ਢਾਬਾ, ਛੋਟੇ ਗੋਂਦਿਆਂ ਵਾਲਾ ਖੁਰਦ, ਬਾਜਾਖਾਨਾ ਰੋਡ ਤੇ ਹੈ। ਕਦੇ ਵੀ ਰੋਟੀ ਖਾਣੀ ਆ ਬਾਈਆਂ ਕੋਲੇ ਆਓ, ਬਹੁਤ ਘੈਂਟ ਬੰਦੇ ਆ। ਅਸੀਂ ਬਾਈ ਇਹ ਚੀਜ਼ ਦਿਖਾਈ ਹੈ ਵੀ ਜੇ 2 ਘੰਟੇ ਹੜਤਾਲ ਕਰ ਦੇਣ ਨਾ ਜਿਹੜੇ ਆਪਣੇ ਡਰਾਈਵਰ ਹੁੰਦੇ ਆ ਭਰਾ, ਤਾਂ ਉਹਦੇ 'ਚ ਪੂਰੀ ਪੰਜਾਬ ਦਾ ਕੰਮ ਤਾਂ ਖੜਨਾ ਹੀ ਹੈ। ਸਭ ਤੋਂ ਵੱਡਾ ਨੁਕਸਾਨ ਹੁੰਦਾ ਇਹਨਾਂ ਵੀਰਾਂ ਦਾ, ਢਾਬੇ ਵਾਲਿਆਂ ਦਾ, ਇਹਨਾਂ ਦਾ ਰੁਜ਼ਗਾਰ ਇੱਥੋਂ ਹੀ ਚੱਲਦਾ ਹੈ। ਸੋ ਡਰਾਈਵਰਾਂ ਨੂੰ ਮਾੜਾ ਕਹਿਣ ਤੋਂ ਪਹਿਲਾਂ ਬਾਈ 100 ਵਾਰੀ ਸੋਚੋ, ਡਰਾਈਵਰ ਆਪਣੇ ਭਰਾ ਹੈ, ਕੋਈ ਇਹ ਉੱਤੋਂ ਨਹੀਂ ਡਿੱਗੇ, ਠੀਕ ਹੈ। ਕੋਈ ਇਹ ਨਹੀਂ ਵੀ ਲੋਹੇ ਦੇ ਬਣੇ ਹੈ, ਆਪਣੇ ਵਾਂਗੂ ਇਹ ਵਿਚਾਰੇ ਆਪਦੇ ਬੱਚੇ ਪਾਲਦੇ ਆ। ਤੇ ਬਾਕੀ ਹਰਪ੍ਰੀਤ ਬਾਈ ਗੱਲ ਕਰਨੀ ਹੈ।
ਸਤਿ ਸ਼੍ਰੀ ਅਕਾਲ ਜੀ। ਸਰ, ਕਾਨੂੰਨ ਕੋਈ ਮਾੜਾ ਨਹੀਂ ਹੁੰਦਾਗਾ। ਵੈਸੇ ਬਣਾਉਣ ਵਾਲੇ ਜਿਹੜੇ ਉੱਪਰ ਆ ਕਾਨੂੰਨ, ਉਹ ਥੋੜ੍ਹੇ ਜਿਹੇ ਡਾਵਾਂਡੋਲ ਹੋਏ ਹੋਏ ਹੈਗੇ। ਜਿਹੜੀ ਪੰਜਾਬ ਪੁਲਿਸ ਆ, ਪੰਜਾਬ ਪੁਲਿਸ ਆਪਣਾ ਬਹੁਤ ਵਧੀਆ ਕੰਮ ਕਰ ਰਹੀ ਹੈ। ਉਹ ਕਿਸੇ ਦੇ ਦਬਾਅ ਨਾਲ ਨਹੀਂ ਆਉਂਦੀ, ਧੱਕੇ ਨਾਲ ਨਹੀਂ ਆਉਂਦੀ। ਜੋ ਕਾਨੂੰਨ ਬਣਿਆ ਹੁੰਦਾ, ਉਹਨਾਂ ਨੂੰ ਕਾਨੂੰਨ ਦੇ ਆਧਾਰ ਤੇ ਹੀ ਸਾਰਾ ਕੰਮ ਕਰਨਾ ਪੈਂਦਾ ਹੈਗਾ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ, ਪੰਜਾਬ ਪੁਲਿਸ ਤੇ ਡਰਾਈਵਰਾਂ ਦੀ ਆਪਸ 'ਚ ਬਣੀ ਰਹੇ, ਪੰਜਾਬ ਖੁਸ਼ਹਾਲ ਰਹੇ। ਧੰਨਵਾਦ ਜੀ।
ਸੋ ਬਾਈ ਅਸੀਂ ਜਿਹੜੀ ਇੱਕ ਦਿਖਾਈ ਹੈ ਪੁਲਿਸ ਵਾਲੇ ਵੀ ਪੁਲਿਸ ਵਾਲੇ ਪੈਸੇ ਦੇ ਕੇ ਰੋਟੀ ਖਾ ਕੇ ਪੈਸੇ ਨਹੀਂ ਦਿੰਦੇ, ਉਹ ਸਾਰੇ ਪੰਜਾਬ ਪੁਲਿਸ ਵਾਲੇ ਨਹੀਂ, ਬਹੁਤ ਬੰਦੇ ਇਹੋ ਜਿਹੇ ਹੈਗੇ ਆ ਜਿਹੜੇ ਮਤਲਬ ਐਂ ਕਰਦੇ ਆ, ਧੱਕਾ ਕਰਦੇ ਆ। ਸਾਰੇ ਅਸੀਂ ਪੰਜਾਬ ਪੁਲਿਸ ਨੂੰ ਮਾੜਾ ਨਹੀਂ ਦਿਖਾਇਆ, ਕੁਛ ਕਰੈਕਟਰ ਹੁੰਦੇ ਆ ਜਿਨ੍ਹਾਂ ਦੀ ਆਦਤ ਹੁੰਦੀ ਹੈ। ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ, ਵਧੀਆ ਲੱਗੀ, ਧੰਨਵਾਦ।